ਪੀਰ ਬਾਬਾ ਮੁਲਾਇਮ ਸ਼ਾਹ ਜੀ ਦਾ ਮੇਲਾ ਚੋਹਲਾ ਸਾਹਿਬ ਵਿਖੇ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਸਰਦਾਰ ਸਰਵਣ ਸਿੰਘ ਫੌਜੀ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲੋਂ ਵਰਸਾਏ ਇਤਿਹਾਸਿਕ ਨਗਰ ਚੋਹਲਾ ਸਾਹਿਬ ਵਿਖੇ ਸਾਲਾਨਾ ਸੱਭਿਆਚਾਰਕ ਜੋੜ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨਾਲ ਮਿਤੀ ਸਤਾਈ ਜੂਨ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਡੇਰਾ ਮੁੱਖ ਸੇਵਾਦਾਰ ਬਾਬਾ ਰਾਜੂ ਸਿੰਘ ਜੀ ਦੀ ਦੇਖ ਰੇਖ ਹੇਠ ਪੀਰ ਬਾਬਾ ਮੁਲਾਇਮ ਸ਼ਾਹ ਜੀ ਦੇ ਦਰਬਾਰ ਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪਹੁੰਚ ਰਹੇ ਪੰਜਾਬ ਦੇ ਮਸ਼ਹੂਰ ਕਲਾਕਾਰ ਅਮਰ ਅਰਸ਼ੀ, ਬੀਬਾ ਨਰਿੰਦਰ ਜੋਤ ਅਤੇ ਹੋਰ ਵੀ ਕਲਾਕਾਰ ਜਿਵੇਂ ਕਿ ਨਿਸ਼ਾਨ ਲਾਡਲਾ ਆਪਣਾ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਐਨ ਆਰ I ਸੰਗਤਾਂ ਨੂੰ ਬੇਨਤੀ ਹੈ, ਪੀਰ ਬਾਬਾ ਜੀ ਦੇ ਮੇਲੇ ਵਿੱਚ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਵਧਾਓ ਅਤੇ ਪੀਰ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਡੇਰਾ ਮੁੱਖ ਸੇਵਾਦਾਰ ਬਾਬਾ ਰਾਜੂ ਸਿੰਘ ਜੀ ਅਤੇ ਮੇਲਾ ਸੈਕਟਰੀ ਸਰਦਾਰ ਦਲਬੀਰ ਸਿੰਘ ਜੀ ਅਤੇ ਸਹਿਯੋਗੀ ਸੇਵਾਦਾਰ ਸਰਦਾਰ ਜਗਜੀਤ ਸਿੰਘ ਜੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਬਾਬਾ ਰਾਜੂ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਆਪਾਂ ਅੱਜ ਇਸ ਦਰਬਾਰ ਤੇ ਖਲੋਤੇ ਹਾਂ, ਕਿਹੜਾ ਦਰਬਾਰ ਹੈ?
ਪੀਰ ਬਾਬਾ ਮੁਲਾਇਮ ਸ਼ਾਹ ਦਾ ਦਰਬਾਰ ਆ, ਸ਼ਾਹੀ ਖਾਨਦਾਨੀ ਕਾਦਰੀ ਘਰਾਣੇ ਚ
ਹਾਂਜੀ, ਅੱਛਾ ਜੀ, ਤੇ ਇਹ ਕਿਹੜੇ ਪਿੰਡ ਵਿੱਚ ਹੈ?
ਚੋਹਲਾ ਸਾਹਿਬ ਦੇ।
ਅੱਛਾ ਜੀ, ਮੈਂ ਮੈਨੂੰ ਪਤਾ ਲੱਗਾ ਇੱਥੇ ਮੇਲਾ ਹੋ ਰਿਹਾ।
ਹਾਂਜੀ।
ਤੇ ਵੀਰ ਜੀ, ਕੀ ਨਾਂ ਤੁਹਾਡਾ?
ਬਲਬੀਰ ਸਿੰਘ ਲਾਡੀ।
ਬਲਵੀਰ ਸਿੰਘ ਜੀ, ਜਿਵੇਂ ਬਾਬਾ ਜੀ ਨੇ ਦੱਸਿਆ ਮੇਲਾ ਹੋ ਰਿਹਾ, ਦੱਸਣ ਚਾਹੋਗੇ ਮੇਲੇ ਵਿੱਚ ਕਿਹੜੇ ਬੁਲਾਰੇ ਕਲਾਕਾਰ ਆ ਰਹੇ ਨੇ ਜਾਂ ਖੇਡ ਮੇਲਾ ਅਹ, ਜਾਂ ਕਬੱਡੀ ਮੇਲਾ ਕਿੰਨੀ ਤਰੀਕ ਨੂੰ ਕਰਾ ਰਹੇ ਜੀ?
ਇਹ ਸਤਾਈ ਜੂਨ ਨੂੰ ਹੋ ਰਿਹਾ ਜੀ। ਇਸ ਵਿੱਚ ਪਹੁੰਚ ਰਹੇ ਕਲਾਕਾਰ ਅਮਰ ਅਰਸ਼ੀ, ਦਾਸ ਨਿਸ਼ਾਨ ਲਾਡਲਾ, ਰੀਤ ਸੰਧੂ, ਇਹ ਹਾਜ਼ਰੀ ਭਰਨਗੇ ਮੇਲੇ ਵਿੱਚ।
ਅੱਛਾ ਜੀ, ਹੋਰ ਕੋਈ ਖੇਡ ਮੇਲਾ ਵੀ ਨਾਲ ਕਰਾ ਰਹੇ?
ਨਹੀਂ ਜੀ।
ਅੱਛਾ, ਇਹ ਰੰਗਾ ਰੰਗ ਪ੍ਰੋਗਰਾਮ ਕਰਾ ਰਹੇ ਬਾਬਾ
ਮੁਲਾਇਮ ਸ਼ਾਹ ਜੀ।
ਬਾਬਾ ਮੁਲਾਇਮ ਸ਼ਾਹ ਜੀ।
ਬਾਬਾ ਮੁਲਾਇਮ ਸ਼ਾਹ ਦੀ ਯਾਦ ਵਿੱਚ ਪਿੰਡ ਚੋਹਲਾ, ਜ਼ਿਲ੍ਹਾ ਤਰਨਤਾਰਨ ਚ। ਆਪ ਜੀ ਇਹੀ ਕਹਿਣਾ ਚਾਹੁੰਦੇ, ਹੋਰ ਕੋਈ ਆਪਣੇ ਨੂੰ ਵਿਚਾਰ ਦੇਣਾ ਚਾਹੋ ਵੀਰ ਜੀ?
ਅਸੀਂ ਤੇ ਇਹ ਵੀ ਵਿਚਾਰ ਦਵਾਂਗੇ, ਸਾਡੇ ਪਿੰਡ ਵਾਸੀ ਜਿਹੜੇ ਬਹੁਤ ਵਧੀਆ ਸਾਡਾ ਸਾਥ ਦਿੰਦੇ ਆ। ਆਏ ਸਾਲ ਅਸੀਂ ਮੇਲਾ ਕਰਾਉਣੇ, ਮਹਾਰਾਜ ਕਿਰਪਾ ਚੜ੍ਹਦੀ ਕਲਾ ਰਹਿੰਦਾ ਜੀ। ਤੇ ਇਹ ਬਾਬੇ ਮੁਲਾਇਮ ਸ਼ਾਹ ਦਾ ਮੇਲਾ ਹੁੰਦਾ ਪਿੰਡ ਚੋਹਲਾ ਸਾਹਿਬ, ਪੱਤੀ ਬਾਦੇਕੀ ਹੈ ਜੀ, ਤੇ ਇਹ ਤਕੀਏ ਦੇ ਨਾਂ ਨੂੰ ਜਾਣਿਆ ਜਾਂਦਾ ਜੀ।
ਜੀ,
ਇਹ
ਆਪ ਜੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਇਹ ਸਤਾਈ ਸਤਾਈ ਜੂਨ ਨੂੰ ਮੇਲਾ ਹੋ ਰਿਹਾ ਹੈ, ਅਮਰ ਅਰਸ਼ੀ ਨਾਮਵਰ ਕਲਾਕਾਰ ਪਹੁੰਚ ਰਿਹਾ ਹੈ।
ਸਤਾਈ ਸਤਾਈ ਜੂਨ। ਹਾਂਜੀ
ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ, ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਇਹਨਾਂ ਦੀ ਸੰਗਤਾਂ ਨੂੰ ਕਹਿਣਾ ਚਾਹੁੰਦੇ ਜੋ ਬਾਬਾ ਜੀ ਦਰਬਾਰ ਤੇ ਹੁਮ ਹੁਮਾ ਕੇ ਪਹੁੰਚੋ, ਇਹ ਬਾਬਾ ਜੀ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਇਹੀ ਕਹਿਣਾ ਚਾਹੁੰਦੇ।
ਹਾਂਜੀ
ਕੀ ਨਾਮ ਦੱਸਿਆ ਤੁਹਾਡਾ?
ਹਾਂਜੀ ਹਾਂਜੀ। ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ ਜੀ। ਬਾਬਾ ਜੀ ਨਾਮ ਤੁਹਾਡਾ?
ਬਾਬਾ ਰਾਜੂ ਜੀ।
ਬਾਬਾ ਰਾਜੂ। ਆਪ ਜੀ ਦਾ ਨਾਮ ਕੀ ਜੀ?
ਇਹ ਲਾਟੀ ਜੀ।
ਇਹ ਸਾਰੀ ਪ੍ਰਬੰਧਕ ਕਮੇਟੀ ਹੈ ਜੀ।
ਹਾਂਜੀ।
ਅੱਛਾ ਜੀ, ਧੰਨਵਾਦ ਤੁਹਾਡਾ।
ਸਾਡੇ ਚੈਨਲ ਨੂੰ ਚਾਹਤੇ ਮੈਂ ਪੱਤਰਕਾਰ ਜਗਜੀਤ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਕੋਈ ਕਹਿਣਾ ਚਾਹੋਗੇ?
ਅਸੀਂ ਆਪਣੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਅਤੇ ਲਾਗੇ ਜਿੰਨਾ ਵੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਾਡੀ ਜਿੱਥੇ ਮੇਰੇ ਵੀਰ ਖਬਰ ਸੁਣਦੇ ਆ ਦੇਸਾਂ ਵਿਦੇਸਾਂ ਦੇ ਵਿੱਚ, ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬਾਬੇ ਮੁਲੈਮ ਸ਼ਾਹ ਪਹੁੰਚੋ ਤੇ ਇਹਦੇ ਕਿਸੇ ਸੇਵਾ ਕਰੋ ਤੇ ਆ ਤੇ ਇਹਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਤਨ ਮਨ ਧਨ ਨਾਲ ਸੇਵਾ ਕਰਕੇ ਬਾਬਾ ਜੀ ਦੇ ਖੁਸ਼ੀਆਂ ਪਾਓ।
ਹਾਂਜੀ, ਮਹਾਰਾਜ ਚੜ੍ਹਦੀ ਕਲਾ ਕਰੇ ਉਹਨਾਂ ਦੀ।
ਅੱਛਾ ਜੀ, ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, ਜੀ Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।